ਆਖਰਕਾਰ ਕਿਸਾਨਾਂ ਨੇ 15 ਦਿਨਾਂ ਦੇ ਧਰਨੇ ਤੋਂ ਬਾਅਦ ਜੋ ladowal toll plaza ਹੈ, ਉਸ ਨੂੰ ਬੰਦ ਕਰ ਹੀ ਦਿੱਤਾ। ਜੀ ਹਾਂ, ਦੱਸ ਦਈਏ ਕਿ ਕਿਸਾਨਾਂ ਦੇ ਵੱਲੋਂ ਪ੍ਰਸ਼ਾਸਨਿਕ ਅਧਿਕਾਰੀਆਂ ਨਾਲ ਕੋਈ ਵੀ ਗੱਲਬਾਤ ਨਾ ਹੋਣ ਕਰਕੇ ਉਹਨਾਂ ਨੂੰ ਤਾਲਾ ਜੜਨਾ ਪਿਆ। ਦੱਸ ਦਈਏ ਕਿ ਟੋਲ ਟੈਕਸ ਦੇ ਵਿੱਚ ਵਧੇ ਰੇਟਾਂ ਦੇ ਖਿਲਾਫ ਹੈ ਜੋ ਕਿਸਾਨ ਜਥੇਬੰਦੀਆਂ ਪ੍ਰਦਰਸ਼ਨ ਕਰ ਰਹੀਆਂ ਸੀ ਅਤੇ ਉਹਨਾਂ ਦਾ ਕਹਿਣਾ ਸੀ ਕਿ ਜਦ ਤੱਕ ਟੋਲ ਰੇਟ ਘੱਟ ਨਹੀਂ ਕੀਤੇ ਜਾਂਦੇ, ਉਹ ਇੱਥੋਂ ਦੀ ਨਹੀਂ ਹਟਣਗੇ। ਸੋ ਦੱਸ ਦਈਏ ਕਿ ਕਿਸੇ ਪ੍ਰਸ਼ਾਸਨਿਕ ਅਧਿਕਾਰੀ ਨੇ ਕੋਈ ਗੱਲ ਨਾ ਕੀਤੀ, ਜਿਸ ਤੋਂ ਬਾਅਦ 15 ਦਿਨਾਂ ਦੇ ਧਰਨੇ ਤੋਂ ਬਾਅਦ ਕਿਸਾਨਾਂ ਦੇ ਵੱਲੋਂ ਲਾਡੋਵਾਲ ਟੋਲ ਪਲਾਜ਼ੇ ਨੂੰ ਬੰਦ ਕਰ ਦਿੱਤਾ ਗਿਆ ਤੇ ਹੁਣ ਲੋਕ ਉੱਥੋਂ ਦੀ ਮੁਫਤ ਸਫ਼ਰ ਕਰ ਰਹੇ ਨੇ। ਆਓ ਸੁਣਦੇ ਹਾਂ ਕੀ ਇਹਨਾਂ ਦਾ ਕਹਿਣਾ।
ਤੇ ਹੁਣ ਕੀ ਫੈਸਲਾ ਕੀਤਾ ਗਿਆ? ਅੱਜ ਪੱਲੀ ਲਾਈ ਗਈ ਹੈ, ਕੋਈ ਆਇਆ?
ਇਹਨੂੰ ਤਾਲਾ ਲਾਉਣਾ ਸੀਗਾ, ਇਹਦੇ ਦਰਵਾਜ਼ੇ ਨਹੀਂ ਹੈਗੇ, ਇਸ ਕਰਕੇ ਪੱਲੀ ਬੰਨ੍ਹਤੀ ਆ। ਤੇ ਜਿੱਦਣ ਕੋਈ ਆਊਗਾ ਐਨਐਚਏ ਦਾ ਅਧਿਕਾਰੀ, ਜਥੇਬੰਦੀਆਂ ਨਾਲ ਮੀਟਿੰਗ ਕਰੂਗਾ, ਮੀਟਿੰਗ ਕਰਨ ਤੋਂ ਬਾਅਦ ਚ ਸਾਡੇ ਰੇਟ ਘੱਟ ਕਰੂਗਾ, ਫਿਰ ਇਹ ਚਲਾ ਲੈਣਾ।
ਤੇ ਹੁਣ ਧਰਨਾ ਜਾਰੀ ਰਹੂਗਾ ਤੁਹਾਡਾ ਕਿ ਧਰਨਾ ਚੱਕਿਆ ਜਾਊਗਾ?
ਨਹੀਂ, ਧਰਨਾ ਅਸੀਂ ਚੱਕ ਲੈਣਾ, ਧਰਨੇ ਦੀ ਕੋਈ ਨਹੀਂ।
ਤੇ ਨਹੀਂ ਫਿਰ ਇੱਥੇ ਜਿਹੜੇ ਟੋਲ ਲੱਗੂਗਾ ਲੋਕਾਂ ਨੂੰ ਕਿ ਟੋਲ ਨਹੀਂ ਲੱਗੂਗਾ?
ਨਾ, ਟੋਲ ਫ੍ਰੀ ਰਹੂਗਾ ਜੀ, ਟੋਲ ਕਿਉਂ ਲੱਗੂਗਾ?
ਤੁਹਾਡੀ ਕਿਹਦੇ ਨਾਲ ਮੀਟਿੰਗ ਹੋਈ ਹੈ ਇਸ ਮਾਮਲੇ?
ਸਾਡੀ ਪ੍ਰਸ਼ਾਸਨ ਨਾਲ, ਜਿਹੜਾ ਲੋਕਲ ਪ੍ਰਸ਼ਾਸਨ, ਐਸਡੀਐਮ, ਐਸਐਸਪੀ ਸਾਰੇ ਰਾਤ ਆਏ ਸੀ, ਉਹਨਾਂ ਨਾਲ ਮੀਟਿੰਗ ਹੋਈ ਸੀ ਸਾਡੀ ਭਈ ਅਸੀਂ ਇਹਨੂੰ ਬੰਦ ਕਰ ਦਾਂਗੇ, ਪਰ ਇਹਦਾ ਟੋਲ ਨਹੀਂ ਲੱਗੂਗਾ। ਟੋਲ ਜੇ ਟੋਲ ਚਲਾਉਣਗੇ ਤਾਂ ਅਸੀਂ ਫਿਰ ਉੱਥੇ ਇਹਨਾਂ ਦਫ਼ਤਰ ਨੂੰ ਤਾਲਾ ਮਾਰਾਂਗੇ, ਫਿਰ ਪੱਕੀਆਂ ਤਾਰਾਂ ਤੂਰਾਂ ਕੱਢ ਦੇਵਾਂਗੇ।
ਕੋਈ ਟਾਈਮ ਸਮਾਂ ਦਿੱਤਾ ਗਿਆ ਤੁਹਾਨੂੰ ਗੱਲਬਾਤ ਦਾ ਕਿ ਹਲੇ ਸਿਰਫ ਪੱਲੀਆਂ ਲਾ ਕੇ ਬੰਦ ਕੀਤਾ ਜਾਊਗਾ ਇਹ?
ਕੋਈ ਟਾਈਮ ਨਹੀਂ ਦਿੱਤਾ ਗਿਆ, ਐਨਐਚਏ ਦਾ ਕੋਈ ਅਧਿਕਾਰੀ ਨਹੀਂ ਆ ਰਿਹਾ। 15 ਦਿਨਾਂ ਤੋਂ ਤੁਹਾਡਾ ਸਾਰਾ ਮੀਡੀਆ ਬਾਰ-ਬਾਰ ਚੈਨਲਾਂ ਤੇ ਦਿਖਾ ਰਿਹਾ। ਜੇ ਬਾਰ-ਬਾਰ ਚੈਨਲਾਂ ਤੇ ਦੇਖ ਕੇ ਨਹੀਂ ਆ ਰਿਹਾ ਤੇ ਉਹਨਾਂ ਨੂੰ ਪਤਾ ਵੀ ਇੱਥੇ ਕੀ ਹੋ ਰਿਹਾ। ਦੋ ਵਾਰੀ ਮੰਗ ਪੱਤਰ ਭੇਜਤਾ ਸੀ, ਕੋਈ ਨਹੀਂ ਆਉਂਦਾ।
ਹੁਣ ਅੱਜ ਕਿੰਨੀਆਂ ਜਥੇਬੰਦੀਆਂ ਸ਼ਾਮਲ ਹੋਈਆਂ ਜੀ?
ਆਹ ਸਾਰੀਆਂ ਜਥੇਬੰਦੀਆਂ ਸ਼ਾਮਲ ਸੀ, ਸਾਰੀਆਂ ਜਿੰਨੀਆਂ ਸਾਡੇ ਨਾਲ ਜੁੜੀਆਂ, ਸਾਰੀਆਂ ਜਥੇਬੰਦੀਆਂ।
ਪੱਕਾ ਬੰਦ ਹੈ?
ਹਾਂ, ਪੱਕਾ ਬੰਦ ਆ, ਪੱਕਾ ਬੰਦ ਆ ਜੀ।
ਕਹਿ ਦਿੱਤਾ ਗਿਆ ਪਲਾਜ਼ਾ ਬੰਦ ਕਰ ਦਿੱਤਾ ਗਿਆ। ਪਿਛਲੇ 15 ਦਿਨਾਂ ਤੋਂ ਲਗਾਤਾਰ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ।
ਦੇਖੋ, ਇਹ ਟੋਲ ਪਲਾਜ਼ਾ ਇੰਡੀਆ ਦਾ ਸਭ ਤੋਂ ਮਹਿੰਗਾ ਟੋਲ ਪਲਾਜ਼ਾ ਹੈ ਔਰ ਇਸ ਟੋਲ ਪਲਾਜ਼ੇ ਦੀ ਜਿਹੜੀ ਮਨਿਆਦ ਹੈ, ਸਾਨੂੰ ਪਤਾ ਚੱਲ ਰਿਹਾ ਹੈ ਕਿ ਇਹਦੀ ਮਨਿਆਦ ਜਿਹੜੀ ਉਹ ਖਤਮ ਹੋ ਚੁੱਕੀ ਹੈ। ਪਰ ਇੱਥੇ ਜਿਹੜੀ ਸਰਕਾਰਾਂ ਧਾਂਦਲੀ ਕਰ ਰਹੀਆਂ, ਉਹਦਾ ਕੋਈ ਡਾਕੂਮੈਂਟਸ ਨਹੀਂ ਪੇਸ਼ ਕਰ ਰਹੀਆਂ ਔਰ ਅਸੀਂ ਇਹਨਾਂ ਤੋਂ ਮੰਗ ਰਹੇ ਹਾਂ ਵੀ ਸਾਨੂੰ ਡਾਕੂਮੈਂਟ ਦਿਓ, ਇਹਦਾ ਐਗਰੀਮੈਂਟ ਕਦੋਂ ਤੱਕ ਹੈ। ਸੈਕੰਡ, ਹਰ ਸਾਲ ਇਹਨੂੰ ਇਹ ਤਿੰਨ ਤਿੰਨ ਵਾਰੀ ਟੋਲ ਦੀ ਜਿਹੜੀ ਫੀਸ ਵਧਾਉਂਦੇ ਆ, ਜਿਹਦੀ 150 ਰੁਪਏ ਤੋਂ ਪਰਚੀ ਸ਼ੁਰੂ ਹੋਈ ਸੀ, ਅੱਜ ਉਹਦੀ 330 ਤੋਂ ਲੈ ਕੇ 2100 ਰੁਪਏ ਤੱਕ ਪਰਚੀ ਹੋ ਚੁੱਕੀ ਹੈ, ਜਿਹੜੀ ਕਿ ਬਿਲਕੁਲ ਲੋਕਾਂ ਦੀ, ਆਮ ਜਨਤਾ ਦੀ ਲੁੱਟ ਹੋ ਰਹੀ ਹੈ। ਔਰ ਡੇਲੀ ਦੇ ਵਿੱਚ 1.25 ਕਰੋੜ ਤੋਂ 1.5 ਕਰੋੜ ਰੁਪਈਆ ਉਗਰਾਹਿਆ ਜਾਂਦਾ ਹੈ। ਇੱਕ ਸਾਲ 'ਚ 500 ਕਰੋੜ ਰੁਪਈਆ ਸਾਡੇ ਪੰਜਾਬ ਦੇ ਲੋਕਾਂ ਤੋਂ, ਦੇਸ਼ ਦੇ ਲੋਕਾਂ ਤੋਂ ਲੁੱਟ ਕੀਤੀ ਜਾਂਦੀ, ਜਿਹਦਾ ਕੋਈ ਪਤਾ ਹੀ ਨਹੀਂ ਵੀ ਕਿਹੜੇ ਖਾਤੇ ਜਾ ਰਿਹਾ। ਇਹ ਕਰਪਸ਼ਨ ਏਡੀ ਵੱਡੀ ਹੈ, ਉਹਦੇ ਵਿਰੋਧ 'ਚ ਧਰਨਾ ਚੱਲ ਰਿਹਾ ਸੀ। ਅੱਜ ਇਹ ਟੋਲ ਅਸੀਂ ਸਦਾ ਵਾਸਤੇ ਫ੍ਰੀ ਕਰਤਾ, ਜਿੰਨਾ ਚਿਰ ਜਥੇਬੰਦੀਆਂ ਨਾਲ ਬੈਠ ਕੇ ਕੋਈ ਫੈਸਲਾ ਨਹੀਂ ਹੁੰਦਾ। ਇਹਦੇ ਕੋਈ ਲੀਗਲ ਡਾਕੂਮੈਂਟ ਜਿਹੜੇ ਆ, ਉਹ ਜਥੇਬੰਦੀਆਂ ਨੂੰ ਨਹੀਂ ਦਿਖਾਏ ਜਾਂਦੇ।
ਤਾਲੇਬੰਦੀ, ਤਰਪਾਲ ਤੇ ਝੰਡੇ।
ਬਿਲਕੁਲ, ਅਸੀਂ ਸਾਰੇ ਜਿਹੜੇ ਇਹਨਾਂ ਦੇ ਬੂਥ ਹੈ, ਇਹਨਾਂ ਨੂੰ ਤਰਪਾਲਾਂ ਲਪੇਟ ਕੇ ਆਪਣੇ ਝੰਡੇ ਲਾ ਦਿੱਤੇ ਨੇ ਔਰ ਪੂਰੇ ਦੇਸ਼ ਦੇ ਆਵਾਮ ਨੂੰ ਬੇਨਤੀ ਕੀਤੀ ਹੈ ਤੁਹਾਡੇ ਮਾਧਿਅਮ ਰਾਹੀਂ ਕਿ ਭਾਈ ਇਹਨੂੰ ਤਾਲੇ ਲੱਗ ਚੁੱਕੇ ਆ। ਇਹ ਜਿਹੜਾ ਟੋਲ ਹੈ ਲਾਡੋਵਾਲ ਟੋਲ, ਯਾਦ ਰੱਖੋ, ਇਹ ਤੇ ਕਿਸੇ ਵੀ ਵੀਰ ਭੈਣ ਨੇ, ਕਿਸੇ ਵੀ ਸਮਾਜ ਦੇ ਬੰਦੇ ਨੇ ਆਉਣਾ, ਕਿਸੇ ਵੀ ਮਹਿਕਮੇ ਦੇ ਬੰਦੇ ਨੇ ਆਉਣਾ, ਉਹ ਆਪਣੀ ਇੱਥੇ ਪਰਚੀ ਬਿਲਕੁਲ ਨਾ ਕਟਾਵੇ।
ਹੁਣ ਤੁਸੀਂ ਰਾਖੀ ਕਰੋਗੇ ਜਾਂ ਤੁਸੀਂ ਚੱਲੇ ਹੋ ਫਿਰ ਬਾਅਦ ਚ ਖੋਲ ਜਾਣਾ?
ਅਸੀਂ ਚੱਲੇ ਹਾਂ, ਪਰ ਸਾਡਾ ਲੋਕਲ ਸਾਥੀ, ਲੋਕਲ ਕੇਡਰ ਇੱਥੇ ਲਾਗੇ ਹੀ ਆ। ਆ ਲਾਗਲੇ ਪਿੰਡ, ਆ ਲਾਗਲੇ ਖੇਤ ਸਾਡੇ ਹੀ ਨੇ।
ਨਵਦੀਪ ਦੇ ਹੱਕ 'ਚ ਤੁਸੀਂ ਜਾ ਰਹੇ ਹੋ, ਕਿੰਨੀ ਤਰੀਕ ਨੂੰ?
ਬਿਲਕੁਲ, ਜਿਹੜਾ ਨਵਦੀਪ ਜਲਵੇੜਾ ਬਾਰਡਰ ਕੈਨਨ ਦੇ ਨਾਂ ਤੇ ਮਸ਼ਹੂਰ ਹੈ, ਉਹ ਸਾਡੇ ਉਹ ਤੇ ਜ਼ਬਰ ਹੋ ਰਿਹਾ। ਹਰਿਆਣਾ ਸਰਕਾਰ ਨੇ ਉਹਨੂੰ ਮੋਹਾਲੀ ਏਅਰਪੋਰਟ ਤੋਂ ਚੱਕ ਕੇ ਲੈ ਗਏ ਹੋਏ ਨੇ ਔਰ ਉਹ ਤੇ ਅਣਮਨੁੱਖੀ ਅਧਿਕਾਰਾਂ ਦਾ ਤਸ਼ੱਦਦ ਹੋ ਰਿਹਾ। ਉਹਨੂੰ 13-13 ਘੰਟੇ ਖੜਾ ਕੀਤਾ ਜਾ ਰਿਹਾ, ਉਹਨੂੰ ਬਰਫ਼ ਤੇ ਨੰਗੇ ਪਿੰਡੇ ਲਟਾਇਆ ਜਾ ਰਿਹਾ। ਅਸੀਂ ਉਹਦੇ ਵਿਰੋਧ ਦੇ ਵਿੱਚ ਐਸਪੀ ਜਿਹੜਾ ਅੰਬਾਲਾ, ਉਹਦਾ ਘਿਰਾਓ ਕਰਨ ਵਾਸਤੇ, ਉੱਥੇ ਧਰਨਾ ਦੇਣ ਵਾਸਤੇ 17 ਤਰੀਕ ਨੂੰ ਲਾਡੋਵਾਲ ਟੋਲ ਤੋਂ 8 ਵਜੇ ਇੱਥੋਂ ਰਵਾਨਗੀ ਕਰਨੀ ਆ। ਪੂਰੇ ਦੇਸ਼ ਦੇ ਲੋਕਾਂ ਨੂੰ ਅਪੀਲ ਹੈ ਵੀ ਇਸ ਜ਼ਬਰ ਦੇ ਖਿਲਾਫ ਸਾਡਾ ਸਾਥ ਦਿਓ।
ਰੋਕਿਆ, ਪਿਛਲੀ ਵਾਰ ਵੀ ਰੋਕਿਆ ਗਿਆ, ਇਸ ਵਾਰ ਕਿਸ ਤਰੀਕੇ ਦੇ ਨਾਲ ਤਿਆਰੀ ਹੈ?
ਦੇਖੋ, ਅਸੀਂ ਹੁਣ ਕੋਈ ਟਰਾਲੀਆਂ ਟਰੈਕਟਰ ਨਹੀਂ ਲਏ, ਉਹਨਾਂ ਦਾ ਆਬਜੈਕਸ਼ਨ ਸੀ ਵੀ ਟਰਾਲੀਆਂ ਟਰੈਕਟਰ ਲੈ ਕੇ ਜਾਂਦੇ। ਅਸੀਂ ਸੰਕੇਤਕ ਤੌਰ ਤੇ ਇਹ ਜਿਹੜਾ ਧਰਨਾ ਦੇਣ ਜਾ ਰਹੇ ਹਾਂ ਔਰ ਇਸ ਧਰਨੇ ਦੇ ਵਿੱਚ ਅਸੀਂ ਵਾਹੀਕਲ ਜਿਹੜੇ ਸਾਡੇ ਉਹ ਕਾਰਾਂ ਤੇ ਗੱਡੀਆਂ ਹੋਣਗੀਆਂ, ਬੱਸਾਂ ਹੋਣਗੀਆਂ, ਉਹ ਸਾਨੂੰ ਜਾਣ ਦਿੱਤਾ ਜਾਵੇ, ਉਹ ਸਾਨੂੰ ਨਾ ਰੋਕਿਆ ਜਾਵੇ।
ਕੋਈ ਗੱਲਬਾਤ ਹੋ ਪਾਈ ਹੈ ਉਹਨਾਂ ਦੇ ਨਾਲ ਕੋਈ?
ਜਿਹੜਾ ਸ਼ੰਭੂ ਵਾਲਾ ਰਸਤਾ ਹੈ, ਉਹ ਅਸੀਂ ਸਰਕਾਰਾਂ ਨੂੰ ਬਾਰ-ਬਾਰ ਅਪੀਲ ਕਰਦੇ ਹਾਂ ਵੀ ਉਹਨੂੰ ਖੋਲੋ। ਆਮ ਜਨਤਾ ਨੂੰ ਪ੍ਰੋਬਲਮ ਹੋ ਰਹੀ ਹੈ, ਆਮ ਲੋਕਾਂ ਦਾ ਬਿਜ਼ਨਸ ਠੱਪ ਹੋ ਗਿਆ ਤੇ ਪੰਜਾਬ ਨੂੰ ਆਰਥਿਕ ਪੱਖੋਂ ਵੱਡੀ ਸੱਟ ਵੱਜ ਰਹੀ ਆ। ਪੰਜਾਬ ਦੇ ਮੁੱਖ ਮੰਤਰੀ ਨੂੰ ਵੀ ਆਖਦੇ ਆ ਕਿ ਭਾਈ ਤੂੰ ਮੂੰਹ ਦੇ ਵਿੱਚ ਘੁੰਗਣੀਆਂ ਪਾ ਕੇ ਬੈਠਾ ਹੈ, ਇਹ ਜਿਹੜੀ ਸੜਕ ਸ਼ੰਭੂ ਵਾਲੀ ਹੈ ਇਹਨੂੰ ਖੁਲਵਾਓ। ਇਹ ਆਪਣਾ ਪ੍ਰੈਸ਼ਰ ਦੇਵੇ ਭਾਰਤ ਸਰਕਾਰ ਤੇ, ਹਰਿਆਣਾ ਸਰਕਾਰ ਤੇ ਵੀ ਇਹਨੂੰ ਸੜਕ ਨੂੰ ਖੋਲੋ ਤੇ ਖੁਲਵਾਇਆ ਜਾਵੇ।
ਕਿਤੇ ਨਾਮ ਕਿਸਾਨਾਂ ਦਾ ਤਾਂ ਨਹੀਂ ਬਦਨਾਮ ਹੋ ਰਿਹਾ? ਉਹ ਕਹਿੰਦੇ ਕਿਸਾਨ ਇੱਥੇ ਬੈਠੇ ਨੇ।
ਦੇਖੋ, ਕਿਸਾਨਾਂ ਨੇ ਬਿਲਕੁਲ ਜਿਹੜੀ ਸਰਵਿਸ ਰੋਡ ਹੈ, ਇੱਕ ਵਨ ਵੇ ਛੱਡਿਆ ਹੋਇਆ ਹੈ, ਉਹਦੇ ਮੂਹਰੇ ਦੀਵਾਰ ਬੀਜੇਪੀ ਨੇ ਕੀਤੀ ਹੋਈ ਹੈ, ਹਰਿਆਣਾ ਸਰਕਾਰ ਨੇ। ਕਿਸਾਨਾਂ ਨੇ ਕੋਈ ਸੜਕ ਨਹੀਂ ਰੋਕੀ ਹੋਈ, ਕਿਸਾਨ ਬਿਲਕੁਲ ਸਾਈਡ ਤੇ ਬੈਠੇ ਨੇ। ਕਿਸਾਨਾਂ ਨੂੰ ਬਦਨਾਮ ਕੀਤਾ ਜਾ ਰਿਹਾ। ਮੈਂ ਵਾਰ-ਵਾਰ ਦੱਸਣਾ ਚਾਹੁੰਦਾ, ਇਹ ਸਰਕਾਰਾਂ ਦੀ ਮਿਲੀ ਭੁਗਤ ਹੈ, ਉਹ ਚਾਹੇ ਕੇਂਦਰ ਦੀ ਸਰਕਾਰ ਚਾਹੇ ਹਰਿਆਣਾ ਦੀ ਸਰਕਾਰ, ਕਿਸਾਨਾਂ ਨੂੰ ਬਦਨਾਮ ਕਰ ਰਹੇ ਨੇ। ਉਹ ਸੜਕ ਸਾਡੀ ਖੋਲ੍ਹੀ ਜਾਵੇ।
ਹੁਣ ਇਹ ਟੋਲ ਫ੍ਰੀ ਪੱਕਾ ਹੀ ਹੈ ਜੀ?
ਬਿਲਕੁਲ, ਇਹ ਜਿੰਨਾ ਚਿਰ ਕੋਈ ਸਮਝੌਤਾ ਨਹੀਂ ਹੁੰਦਾ, ਇਹ ਟੋਲ ਬਿਲਕੁਲ ਫ੍ਰੀ ਹੈ।
City home news ਲਈ ਸੁਰਿੰਦਰ ਸੋਨੀ ਦੀ ਰਿਪੋਰਟ।